ਪੰਜਾਬੀਓ, ਪੰਜਾਬ ਦੇ ਵਿੱਚ ਪਾਣੀ ਨੂੰ ਅਗਰ ਤੁਸੀਂ ਨਾ ਸੰਭਾਲਿਆ ਤੇ ਆਹ ਵੀਡੀਓ ਦੇਖ ਲਓ। ਇਹ ਪੰਜਾਬ ਦੀ ਤਾਂ ਨਹੀਂ, ਲੇਕਿਨ ਦੇਸ਼ ਦੀ ਵੀਡੀਓ ਜ਼ਰੂਰ ਹੈਗੀ, ਜਿੱਥੇ ਕਿ ਬੂੰਦ ਬੂੰਦ ਨੂੰ ਪਾਣੀ ਤਰਸਦੇ ਪਏ ਨੇ ਲੋਕ। ਕਿਵੇਂ ਉਸ ਖੂਹ ਦੇ ਵਿੱਚ ਪਾਣੀ ਪੀਣ ਵਾਸਤੇ ਬਾਲਟੀਆਂ ਸੁੱਟਦੇ ਪਏ ਨੇ ਕਿ ਪਾਣੀ ਦੇ ਕਰਕੇ ਕਿੰਨੀ ਕੜਮੱਸ ਪਈ ਹੈਗੀ ਆ, ਹਾਹਾਕਾਰ ਮੱਚੀ ਹੋਈ ਆ। ਜੇ ਪੰਜਾਬੀਆਂ ਨੇ ਪਾਣੀ ਨਾ ਸਾਂਭਿਆ ਤਾਂ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੀ ਦੇਖਣਾ ਪਵੇਗਾ। ਇਸ ਤਰ੍ਹਾਂ ਦਾ ਜੀਵਨ ਹੀ ਜੀਣ ਦੀ ਮਜਬੂਰ ਕਰਦੇ ਪਏ ਨੇ ਬਹੁਤ ਸਾਰੇ ਲੋਕ, ਜੋ ਕਿ ਪਾਣੀ ਦੀ ਵੇਸਟੇਜ ਕਰਦੇ ਪਏ ਨੇ। ਹਾਲਾਂਕਿ ਸਰਕਾਰਾਂ ਵੱਲੋਂ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈਗਾ ਆ ਪੰਜਾਬ ਦੀ ਖੇਤੀ ਬਚਾਉਣ ਲਈ, ਪਾਣੀ ਬਚਾਉਣ ਲਈ, ਲੇਕਿਨ ਕਿਤੇ ਨਾ ਕਿਤੇ ਜਿਹੜੇ ਲੋਕ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਦੇ ਗੇ, ਪੰਜਾਬ ਦਾ ਪਾਣੀ ਬਰਬਾਦ ਕਰਦੇ ਪਏ ਨੇ, ਉਹਨਾਂ ਲੋਕਾਂ ਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ ਕਿ ਅਗਰ ਜੇ ਤੁਸੀਂ ਬਜ਼ੁਰਗ ਜੇ ਤੇ ਤੁਹਾਡੀ ਤੇ ਬੱਚ- ਤੁਹਾਡੀ ਉਮਰ ਤਾਂ ਲੰਘ ਗਈ ਹੈ, ਲੇਕਿਨ ਤੁਸੀਂ ਆਪਦੇ ਬੱਚਿਆਂ ਦੇ ਪੈਰਾਂ ਥੱਲੇ ਕੰਡੇ ਵਿਛਾ ਕੇ ਜਾਂਦੇ ਪਏ ਨੇ, ਜੇ ਤੁਸੀਂ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਹੋ, ਪਾਣੀ ਨੂੰ ਵੇਸਟ ਕਰਦੇ ਗਏ ਹੋ। ਅਕਸਰ ਅਸੀਂ ਗਲੀ ਮੁਹੱਲਿਆਂ ਦੇ ਵਿੱਚ ਵੀ ਦੇਖਦੇ ਆਏ ਹਾਂ ਕਿ ਜੇ ਅਗਰ ਕਿ ਪਾਣੀ ਦੇ ਨਾਲ ਕਿਸੇ ਨੇ ਰੈਬਰ ਜਾਂ ਕੋਈ ਚੀਜ਼ ਭਰਨੀ ਹੁੰਦੀ, ਟੱਬ ਵਗੈਰਾ, ਤੇ ਭਰ ਜਾਂਦਾ, ਉਸ ਤੋਂ ਬਾਅਦ ਘੰਟਾ ਘੰਟਾ, ਦੋ ਦੋ ਘੰਟੇ ਲਗਾਤਾਰ ਪਾਣੀ ਵੇਸਟਡ ਹੁੰਦਾ ਰਹਿੰਦਾ, ਉਸ ਤਰ੍ਹਾਂ ਹੀ ਚੱਲਦਾ ਰਹਿੰਦਾ ਕਿ ਕੋਈ ਵੀ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਨਾ ਕੋਈ ਉਹਦੇ ਵੱਲ ਦਿੰਦਾ ਧਿਆਨ। ਤੇ ਅਗਰ ਜੇ ਉਸ ਦਾ ਬਿੱਲ ਆਉਂਦਾ ਹੋਵੇ ਕਿ ਜਾਂ ਫਿਰ ਸਰਕਾਰ ਨੇ ਸਖਤਾਈ ਕੀਤੀ ਹੋਵੇ ਤੇ ਫਿਰ ਮਿੰਟ ਲੱਗਦੇ ਦੋ ਤੇ ਉਹਨੂੰ ਪਾਣੀ ਕਰਨ ਲੱਗਿਆ ਬੰਦ। ਲੇਕਿਨ ਲੋਕ ਜਿਹੜੇ ਹੈਗੇ ਨੇ ਨਹੀਂ ਕੋਈ ਟਲਦੇ ਗੇ। ਵੀਡੀਓ ਦੇਖ ਕੇ ਸ਼ਾਇਦ ਉਹਨਾਂ ਲੋਕਾਂ ਨੂੰ ਸ਼ਰਮ ਆਵੇ ਤੇ ਪਾਣੀ ਬਚਾਉਣ ਲਈ ਨਵਾਂ ਨਵਾਂ ਉਪਰਾਲਾ ਕ- ਕੀਤਾ ਜਾਵੇ, ਤਾਂ ਕਿ ਆਪ ਦੀਆਂ ਪੁਸ਼ਤਾਂ ਜਿਹੜੀਆਂ ਹੈਗੀਆਂ ਉਹ ਸੁਖੀ ਦਾ ਜੀਵਨ ਜੀ ਸਕਣ। ਇਹ ਨਹੀਂ ਕਿ ਮੁੜ ਕੇ ਵੱਡਿਆਂ ਨੂੰ ਮਾੜਾ ਚੰਗਾ ਆਖਦੀਆਂ ਫਿਰਨ ਕਿ ਤੁਸੀਂ ਸਾਡੇ ਵਾਸਤੇ ਪਾਣੀ ਤਾਂ ਛੱਡਿਆ ਹੀ ਨਹੀਂ। ਬਣੇ ਰਹੋ ਚੈਨਲ ਦੇ ਨਾਲ।